ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਵੱਲੋਂ ਅਸਾਮ ਦੇ ਧੋਬੜੀ ਸਾਹਿਬ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਪ੍ਰਾਰੰਭ ਹੋਇਆ ਸੀ 2-2.5 ਮਹੀਨੇ ਪਹਿਲਾਂ। ਸੋ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਨਗਰ ਕੀਰਤਨ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਹੁੰਦਾ ਹੋਇਆ ਅੱਜ ਜ਼ਿਲ੍ਹਾ ਪਟਿਆਲਾ ਦੇ ਦੁਖਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਤੋਂ ਰਾਜਪੁਰਾ ਵਿੱਚ ਪਹੁੰਚਣ ਵਾਲਾ ਹੈ ਅਤੇ ਗੁਰੂ ਦੀਆਂ ਸੰਗਤਾਂ ਸਵੇਰੇ 11 ਵਜੇ ਤੋਂ ਹੀ ਗੁਰਦੁਆਰਾ ਸ਼ਹੀਦ ਬਾਬਾ ਸੁੱਖਾ ਸਿੰਘ ਜੀ ਨੀਲਪੁਰ ਵਿਖੇ ਨਗਰ ਕੀਰਤਨ ਦੀ ਉਡੀਕ ਦੇ ਵਿੱਚ ਖੜ੍ਹੀਆਂ ਨੇ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਅਤੇ ਗੁਰੂ ਸਾਹਿਬ ਦੀ ਸ਼ਹੀਦੀ ਨੂੰ ਪ੍ਰਣਾਮ ਕਰਨ ਦੇ ਵਾਸਤੇ ਸਰਬੱਤ ਸੰਗਤਾਂ ਇਕੱਤਰ ਹੋਈਆਂ ਨੇ। ਸੋ ਸਾਰੇ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਗੁਰੂ ਘਰਾਂ ਤੋਂ ਸੰਗਤਾਂ ਨੂੰ ਲੈ ਕੇ ਸੜਕ ਦੇ ਕਿਨਾਰਿਆਂ ਤੇ ਪਹੁੰਚੋ ਤੇ ਗੁਰੂ ਸਾਹਿਬ ਦੇ ਜੋ ਪਾਵਨ ਨਗਰ ਕੀਰਤਨ ਆ ਰਹੇ, ਉਹਨਾਂ ਦੇ ਦਰਸ਼ਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੈਡੀ, ਚਾਹ ਬਣਾ ਰਹੇ ਉਹਨਾਂ ਦਾ, ਚਾਹ ਪਿਓ।
ਹੈਂ? ਚੱਲ ਯਾਰ, ਬਿਸਕੁਟ ਲੈਣਾ ਹੈ? ਲੈ ਲੈ। ਲਿਆਓ ਯਾਰ।
ਨਗਰ ਕੀਰਤਨ ਦੇ ਸਵਾਗਤ ਦੇ ਵਿੱਚ ਸਾਡੇ ਰਾਜਪੁਰਾ ਦੇ ਗੁਰੂ ਨਾਨਕ ਇੰਡਸਟਰੀ ਵਾਲੇ ਸਾਰੀਆਂ ਸੰਗਤਾਂ ਦੇ ਸਮੇਤ ਖੜ੍ਹੇ ਨੇ ਅਤੇ ਸੰਗਤਾਂ ਦੇ ਵਾਸਤੇ ਫਲ ਫਰੂਟ ਦਾ ਪ੍ਰਬੰਧ ਗੁਰੂ ਨਾਨਕ ਇੰਡਸਟਰੀ ਵੱਲੋਂ। ਅਤੇ ਇੱਧਰ ਗੁਰੂ ਨਾਨਕ ਟੂਲ ਇੰਡਸਟਰੀ, ਇਹਨਾਂ ਵੱਲੋਂ ਸੰਗਤਾਂ ਦੇ ਸਵਾਗਤ ਦੇ ਵਾਸਤੇ ਪ੍ਰਬੰਧ ਕੀਤਾ ਹੈ ਲੰਗਰ ਪਾਣੀ ਦਾ। ਸਾਰੇ ਵਰਕਰ ਮਾਲਕ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਦੇ ਸਬੰਧ ਵਿੱਚ ਜੋ ਨਗਰ ਕੀਰਤਨ ਆ ਰਿਹਾ, ਉਹਦੇ ਸਵਾਗਤ ਵਾਸਤੇ ਸੰਗਤਾਂ ਖੜ੍ਹੀਆਂ ਨੇ। ਗੁਰੂ ਨਾਨਕ ਮਲਟੀ ਵਰਸਿਟੀ। ਵਾਹ ਜੀ ਵਾਹ, ਇਧਰ ਫੁੱਲਾਂ ਦੀ ਵਰਖਾ। ਵਾਹ ਜੀ ਵਾਹ, ਇਹ ਸੇਵਾਦਾਰ ਜਲ ਦਾ ਛਿੜਕਾਅ ਕਰਦੇ ਹੋਏ।
ਇਹ ਹੈ ਦਸ਼ਮੇਸ਼ ਪਿਤਾ ਦਾ ਬਖਸ਼ਿਆ ਹੋਇਆ ਰਣਜੀਤ ਨਗਾਰਾ, ਜਿਸ ਦੀ ਧਮਕ ਦੇ ਨਾਲ 22 ਧਾਰ ਦੇ ਰਾਜੇ ਵੀ ਕੰਬਦੇ ਸੀ ਤੇ ਅੱਜ ਦੀਆਂ ਸਰਕਾਰਾਂ ਵੀ।
ਕੇਲੇ ਕਿੱਥੇ ਲੈ ਕੇ ਲੰਘਿਆ ਉਹ?
ਵਾਹ ਜੀ ਵਾਹ, ਪਾਲਕੀ ਸਾਹਿਬ।
ਟੋਪੀ ਕਿੱਥੇ ਆ? ਜੇਬ ਮਾ ਪਾ ਲਾ।
ਵਾਹਿਗੁਰੂ। ਇਹ ਸ਼ਸਤਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ, ਕਿਰਪਾਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ।
ਹਾਂਜੀ, ਸਤਿ ਸ੍ਰੀ ਅਕਾਲ ਅੰਕਲ ਜੀ। ਤੁਸੀਂ ਕਿੱਥੋਂ ਨਾਲ ਰਲੇ ਪਏ ਹੋ? ਇੱਥੋਂ ਹੀ ਕਿ ਪਿੱਛੋਂ ਆ ਰਹੇ ਹੋ? ਅੱਛਾ, ਬੜਾ ਵਧੀਆ, ਵਧੀਆ ਸਗੋਂ।
ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਜੰਜੂ ਰਾਖਾ ਪ੍ਰਭ ਤਾ ਕਾ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ, ਕੀਨੋ ਬਡੋ ਕਲੂ ਮੈਂ ਸਾਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।